ਗਿੱਦੜਬਾਹਾ ਦੇ ਪਿੰਡ ਮੱਲਣ ਵਿੱਚ ਅੱਜ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਦੇ ਮੁਤਾਬਕ ਪਿੰਡ ਮੱਲਣ ਵਿੱਚ ਗਵਾਂਢੀ ਨੇ ਹੀ ਗਵਾਂਢੀ ਦਾ ਤਿੱਖੀ ਚੀਜ਼ ਮਾਰ ਕੇ ਕਤਲ ਕਰ ਦਿੱਤਾ। ਇਸ ਸਬੰਧ ਦੇ ਵਿੱਚ ਥਾਣਾ ਕੋਟਭਾਈ ਦੇ SHO Deepika Kamboj ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਦੀ ਮਾਤਾ ਜਰਨੈਲ ਕੌਰ ਵੱਲੋਂ ਜੋ ਬਿਆਨ ਦਿੱਤੇ ਹੈ ਪੁਲਿਸ ਦੇ ਮੁਤਾਬਕ, ਉਹਨਾਂ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਆਪਣੇ ਗਵਾਂਢੀ ਰਹਿਮਤ ਖਾਨ ਦੇ ਨਾਲ ਆਪਣੇ ਘਰ ਦੇ ਬਾਹਰ ਅੱਗ ਬਾਲ ਕੇ ਸੇਕ ਰਿਹਾ ਸੀ, ਤਾਂ ਇਸੇ ਦੌਰਾਨ ਉਹਨਾਂ ਦੀ ਮਾਮੂਲੀ ਬਹਿਸ ਹੋ ਗਈ, ਤਾਂ ਮਾਮੂਲੀ ਬਹਿਸ ਦੇ ਦੌਰਾਨ ਹੀ ਇਹ ਖੂਨੀ ਰੂਪ ਧਾਰ ਲਿਆ ਇਸ ਨੇ। ਤਾਂ ਜਿਹੜਾ ਰਹਿਮਤ ਖਾਨ ਸੀ, ਉਸ ਨੇ ਚੱਕ ਕੇ ਲੱਤ ਦੇ ਵਿੱਚ ਗੁਰਪ੍ਰੀਤ ਦੇ ਤਿੱਖੀ ਚੀਜ਼ ਮਾਰ ਦਿੱਤੀ, ਜਿਸ ਦੇ ਕਾਰਨ ਗੁਰਪ੍ਰੀਤ ਸਿੰਘ ਦੀ ਹਸਪਤਾਲ ਦੇ ਵਿੱਚ ਜਾ ਕੇ ਮੌਤ ਹੋ ਗਈ। ਉਹਨਾਂ ਦੱਸਿਆ ਕਿ ਰਹਿਮਤ ਖਾਨ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਉਸ ਨੂੰ ਜਲਦ ਫੜ ਲਿਆ ਜਾਵੇਗਾ।
ਜਾਂ ਮਗਰ ਆ ਜਾਓ ਜਰਾ।
ਆਂਟੀ, ਕੀ ਨਾਮ ਆ ਤੁਹਾਡਾ ਜੀ?
ਜਸਵੀਰ ਕੌਰ।
ਤੇ ਕੀ ਗੱਲ ਬਣੀ ਹੈ?
ਬਸ ਝਗੜਾ, ਮਾੜੀ ਜੀ ਗੱਲ ਤੇ ਝਗੜਾ ਪੈ ਗਿਆ ਕਿ ਮੇਰੇ ਵੱਲ ਝਾਕਦਾ, ਬਸ ਇਸ ਗੱਲੋਂ ਹੀ ਝਗੜ ਪਏ।
ਤੁਹਾਡਾ ਮੁੰਡਾ ਸੀਗਾ ਜਿਹਦੀ ਡੈਥ ਹੋਈ ਹੈ?
ਹਾਂ, ਮੇਰਾ ਮੁੰਡਾ।
ਤੇ ਕਦੋਂ ਕਦੀ ਇਹ ਘਟਨਾ ਇਹ?
ਇਹ ਆਥਣੇ ਪਤਾ ਨਹੀਂ 6 ਦਾ ਟਾਈਮ ਸੀ ਕਿ 5 ਦਾ।
ਇਹ ਘਰ ਦੇ ਨੇੜੇ ਹੀ ਸੀਗੇ ਜਦੋਂ?
ਹਾਂ, ਨੇੜੇ ਜਮਾਂ ਬਾਹਰ ਚ ਆ ਕੇ ਥੋੜੀ ਜਿਹੀ ਵਾਟ ਤੇ ਬਸ ਸੱਟ ਮਾਰੀ ਹੈ ਤੇ ਬਾਹਰ ਚ ਆ ਕੇ ਹੀ ਡਿੱਗ ਪਿਆ, ਜਮਾਂ ਬਾਹਰ ਚ ਹੀ ਆ ਗਿਆ ਸਾਡੇ।
ਤੇ ਜਿਵੇਂ ਆਪਸ ਵਿੱਚ ਕੋਈ ਰੰਜਿਸ਼ ਸੀ ਕਿ ਪਹਿਲਾਂ ਤੋਂ ਬਹਿੰਦੇ ਉੱਠਦੇ ਸੀਗੇ?
ਕੁਛ ਨਹੀਂ, ਇੱਕ ਥਾਂ ਹੀ ਬਹਿੰਦੇ ਸੀਗੇ। ਬਸ ਉਹ ਕਹਿੰਦਾ ਮੇਰੇ ਵੱਲ ਝਾਕਦਾ, ਬਸ ਇਸ ਗੱਲ ਤੋਂ ਹੀ ਮਾੜਾ ਜਿਹਾ ਬੋਲ ਪਿਆ। ਉਸੇ ਪਿੱਛੇ ਘਰੇ ਆਉਂਦਾ ਸੀਗਾ, ਪਿੱਛੋਂ ਮਾਰੀ ਉਹਨੇ ਸੱਟ।
ਤੇ ਕੀ ਘਟਨਾ ਹੋਈ ਹੈ ਪਿੰਡ ਦੇ ਵਿੱਚ?
ਇਹ ਬਾਈ ਆਪਣਾ ਮਾਤਾ ਖੜੀ ਆ ਕੋਲੇ। ਇਹ ਗੁਰਪ੍ਰੀਤ ਸਿੰਘ ਸੀਗਾ ਜਿਹੜਾ ਮੁੰਡਾ ਪਿੰਡ ਦੇ ਆਪਣੇ ਡੈਥ ਹੋਈ ਹੈ, ਜਿਹਦੇ ਕਤਲ ਹੋਇਆ, ਮਰਡਰ। ਉਹ ਮਤਲਬ ਕਿ ਸੱਥ ਆ ਉੱਥੇ ਸਾਹਮਣੇ, ਸੱਥ ਦੇ ਵਿੱਚ 24 ਘੰਟੇ ਇਕੱਠੇ ਬਹਿੰਦੇ ਸੀਗੇ, ਇਕੱਠੇ ਉੱਠਦੇ ਸੀਗੇ। ਕੋਈ ਇਹੋ ਜਿਹੀ ਗੱਲ ਨਹੀਂ ਜੇ ਆਪਾਂ ਕਹਿ ਦਈਏ ਜ਼ਮੀਨ ਦਾ ਰੌਲਾ ਹੈ ਜਾਂ ਵੱਟ ਦਾ ਰੌਲਾ ਹੈ ਜਾਂ ਕੋਈ ਕੌਲੇ ਦਾ ਰੌਲਾ ਜਾਂ ਕੋਈ ਕੰਧ ਦਾ ਰੌਲਾ ਹੈ ਜਾਂ ਕੋਈ ਥਾਂ ਦਾ ਰੌਲਾ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਬਸ ਉਹ ਤੁਰੇ ਜਾਂਦੇ ਪਹਿਲਾਂ ਪਤਾ ਲੱਗਿਆ ਵੀ 4 ਵਜੇ ਉਹਦਾ ਤੂੰ ਮੇਰੇ ਨੀ ਕਿਵੇਂ ਝਾਕਦਾ, ਟੇਢਾ ਝਾਕਦਾ, ਬਸ ਉਹੀ ਜਿਵੇਂ ਪਿੰਡਾਂ ਵਾਲੀਆਂ ਗੱਲਾਂ। ਉਸ ਤੋਂ ਬਾਅਦ 6:30 ਦਾ ਟਾਈਮ ਆ, 6:45 ਦਾ, ਜਿਹੜੀ ਸਾਡੇ ਕੋਲੇ ਗੱਲ ਆਈ ਹੈ ਵੀ ਉੱਥੋਂ ਉਹ ਲਫੜੋ ਲਫੜੀ ਹੋ ਗਏ ਤੇ ਮੁੜ ਕੇ ਉਹਨੇ ਚੱਕ ਕੇ ਕੋਈ ਪੱਥਰ ਦੀ ਸੀਟ ਸੀ ਜਾਂ ਕੀ ਸੀ ਤੇ ਵੀ ਉਹਦੀ ਲੱਤ ਤੇ ਮਾਰੀ, ਤੇ ਉਹ ਲੱਤ ਦੇ ਵਿੱਚ ਜ਼ਿਆਦਾ ਖੁੱਭਣ ਕਾਰਨ ਲੱਤ ਕਾਫੀ ਕਰਿੰਕ ਹੋ ਚੁੱਕੀ ਸੀ ਜ਼ਿਆਦਾ ਤੇ ਲਗਭਗ ਵੀ ਕੱਟਣ ਵਾਲੀ ਸੀ, ਤੇ ਜ਼ਿਆਦਾ ਉੱਥੇ ਤੇ ਖੂਨ ਬਹੁਤ ਜ਼ਿਆਦਾ ਨਿਕਲਿਆ ਜਿਵੇਂ ਕੋਈ ਜਾਨਵਰ ਦਾ ਹੁੰਦਾਗਾ। ਇਸ ਤਰ੍ਹਾਂ ਮੁੜ ਕੇ ਨਾਲ ਦੀ ਨਾਲ ਉਹਨੂੰ ਹਸਪੀਟਲ ਲੈ ਗਏ ਮੁਕਤਸਰ, ਉੱਥੇ ਜਾ ਕੇ ਮਤਲਬ ਕਿ ਉਹਦੀ ਡੈਥ ਹੋ ਗਈ। ਤੇ ਇੱਕ ਬੰਦਾ ਵਿੱਕੀ ਸਿੰਘ ਜਿਹਦੇ ਤੇ ਪਰਚਾ ਦਰਜ ਆ, ਪੁਲਿਸ ਨੇ ਬਿਆਨ ਇਹਨਾਂ ਦੇ ਲੈ ਲਿਆ, ਪੁਲਿਸ ਪਰਚਾ ਦਰਜ ਕਰ ਰਹੀ ਹੈ।
ਤੇ ਉਹ ਮਤਲਬ ਕਿ ਇਹੋ ਜਿਹੇ ਬੰਦਿਆਂ ਨੂੰ ਸਜ਼ਾਵਾਂ ਵੀ ਮਿਲਣੀਆਂ ਚਾਹੀਦੀਆਂ ਨੇ ਜਿਹੜਾ ਮਾਹੌਲ ਖਰਾਬ ਕਰਦੇ ਨੇ। ਤੇ ਉਹ SHO ਕੋਟਭਾਈ ਨੂੰ ਵੀ ਅਸੀਂ ਮਿਲੇ ਆ, ਦੀਪਿਕਾ ਰਾਣੀ ਨੂੰ, ਭੈਣ ਨੂੰ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਪੂਰਨ ਤੌਰ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਦੋਸ਼ੀ ਨੂੰ ਨਾਲ ਦੀ ਨਾਲ ਉਹ ਦੋਸ਼ੀ ਦੀ ਭਾਲ 'ਚ ਨੇ ਤੇ ਇਧਰੋਂ ਪੁਲਿਸ ਆਪਦੀ ਪਰਚਾ ਦਰਜ ਕਰਕੇ ਕਾਰਵਾਈ ਕਰ ਰਹੀ ਹੈ ਤੇ ਅੱਗੇ ਉਸ ਤੋਂ ਬਾਅਦ ਉਹਦਾ ਅੰਤਿਮ ਸੰਸਕਾਰ ਆ ਜਿਹੜਾ ਕੀਤਾ ਜਾਊਗਾ।
ਘਰ ਦਾ ਗਵਾਂਢੀ ਸੀ ਬਈ ਇਹ, ਨੇੜੇ ਸੀ ਕਹੂੰ?
ਬਿਲਕੁਲ ਨੇੜੇ ਸੀਗਾ, ਇੱਕ ਗਲੀ ਛੱਡ ਕੇ ਹੀ ਹੈ ਤੇ ਉੱਥੇ ਇਕੱਠੀ ਲਗਭਗ ਬਹਿੰਦੇ ਹੁੰਦੇ ਸੀ। ਪਹਿਲਾਂ ਇਹੋ ਜਿਹਾ ਕੋਈ ਝਗੜਾਬਾਜੀ ਨਹੀਂ ਹੋਇਆ, ਕੋਈ ਇਸ ਤਰ੍ਹਾਂ ਦਾ ਗੱਲ ਹੀ ਨਹੀਂ ਸੀ, ਜਿਹੜੀ ਅਚਨਚੇਤ ਐਡੀ ਘਟਨਾ ਵਾਪਰ ਗਈ। ਇਸ ਗੱਲ ਦਾ ਸਾਨੂੰ ਵੀ ਅਫਸੋਸ ਹੈ ਵੀ ਨਿੱਕੀ ਜੀ ਗੱਲ ਤੋਂ ਇੱਕ ਮਰਡਰ ਹੋ ਜਾਣਾ ਇਹ ਬਹੁਤ ਵੱਡੀ ਗੱਲ ਹੈ ਤੇ ਸਿਰਫ ਇੱਕ ਝਾਕਣ ਪਿੱਛੇ ਜਾਂ ਇੱਕ ਕਹਿਣ ਪਿੱਛੇ ਐਡੀ ਕੁ ਗੱਲ ਤੋਂ ਤੇ ਐਡਾ ਹਾਦਸਾ ਵਾਪਰ ਜਾਣਾ ਬਹੁਤ ਦੁੱਖ ਦੀ ਗੱਲ ਹੈ।
ਮਤਲਬ ਪਿੰਡ ਜਿਹੜੀ ਘਟਨਾ ਹੋਈ ਹੈ, ਕੀ ਹੈ ਸਾਰੇ
ਇਹਦੇ ਵਿੱਚ ਜੀ ਗੁਰਪ੍ਰੀਤ ਸਿੰਘ ਸਨ of Jarnail Singh ਤੇ ਜਿਹੜੇ ਹੈਗੇ ਨੇ ਰਹਿਮਤ ਖਾਨ ਸਨ of ਜਿਹੜਾ ਰਣਜੀਤ ਸਿੰਘ, ਇਹ ਪਿੰਡ ਮੱਲਨ ਦੇ ਜਿਹੜੇ ਨੇ ਵਸਨੀਕ ਨੇ। ਰਾਤ ਨੂੰ ਜਿਹੜਾ ਹੈਗਾ ਇਹ ਧੂਣੀ ਸੇਕ ਰਹੇ ਸੀ ਮੱਲਨ ਪਿੰਡ ਦੇ ਵਿੱਚ ਆਪਦੇ ਘਰ ਦੇ ਬਾਹਰ। ਉੱਥੇ ਗੁਰਪ੍ਰੀਤ ਸਿੰਘ ਤੇ ਰਹਿਮਤ ਖਾਨ ਦੀ ਜਿਹੜੀ ਹੈ ਆਪਸ ਦੇ ਵਿੱਚ ਲੜਾਈ ਝਗੜਾ ਹੋ ਗਿਆ ਸੀ, ਜਿਸ ਦੇ ਵਿੱਚ ਰਹਿਮਤ ਖਾਨ ਨੇ ਗੁਰਪ੍ਰੀਤ ਦੇ ਜਿਹੜੇ ਹੈਗੇ ਆ ਲੱਤ ਦੇ ਉੱਪਰ ਕੋਈ ਤਿੱਖੀ ਚੀਜ਼ ਮਾਰੀ, ਜਿਹਦੇ ਨਾਲ ਓਵਰ ਬਲੀਡਿੰਗ ਨਾਲ ਰਾਤ ਉਹਦੀ ਸਿਵਲ ਹਸਪੀਟਲ ਮੁਕਤਸਰ ਦੇ ਵਿੱਚ ਜਿਹੜੀ ਹੈ ਮੌਤ ਹੋ ਗਈ ਸੀਗੀ।
ਇਹ ਕੋਈ ਗ੍ਰਿਫਤਾਰ ਕਰ ਲਿਆ ਕਿ ਹਜੇ?
ਇਹਦੇ ਵਿੱਚ ਜਿਹੜੀ ਹੈਗੀ ਹੈ ਅੱਗੇ ਜਿਹੜੀ ਤਫਤੀਸ਼ ਜਾਰੀ ਹੈਗੀ ਹੈ, ਜਿਹੜੀ ਰੇਡ ਕੀਤੀਆਂ ਜਾ ਰਹੀਆਂ ਤੇ ਜਲਦੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।